ਸਤਾ ਦੇ ਜੀ ਆਪਣੇ ਬਕਸ਼ੀਆ ਦੁਕਾਨਾ ਜੀ ਹੁੰਦਾ ਡੇਰੀ ਇਥੇ ਜਦੋਂ ਦਾ ਸਵੇਰੇ 6:30 ਆਪਣੇ ਘਰ ਆਏ ਆ ਦੁਕਾਨ ਤੇ ਆਉਂਦੇ ਆ ਵੇਖਿਆ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ ਤੇ ਸ਼ਟਰ ਚੋਕਣ ਦੀ ਕੋਸ਼ਿਸ਼ ਕੀਤੀ ਪਰ ਲੜ ਲੜ ਲੌਗ ਆ ਲਗਾਏ ਉਹਦੇ ਗੱਲ ਛੱਡ ਨਹੀਂ ਚੁੱਕਾ ਗਿਆ ਸਾਡੇ ਨਾਲ ਇੱਕ ਦੁਕਾਨਾ ਵੀ ਗਿਲ ਲਾਈ ਦੀ ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰੋਂ ਤੇ ਲੇਖਾ ਚੋਰੀ ਕੀਤਾ ਗਿਆ ਸਾਡਾ ਨੁਕਸਾਨ ਪਤਾ ਆ ਗਿਆ ਪਰ ਲੋਕ ਦੋਲੇ ਟੁੱਟੇ ਆ ਜੀ ਸਾਹਿਬ ਇਹ ਮੈਂ ਕਰਨਿਆ ਵੀ ਜਿਹੜੇ ਆਪਣੇ ਦੋਸ਼ੀ ਨੇ ਤੇ ਕਾਰਵਾਈ ਨਹੀਂ ਕੀਤੀ। ਹਾਂਜੀ। ਹਾਂਜੀ ਬਸ ਮੋਦੀ। ਇਹ ਲੰਮੀ ਸੀ ਨਾਮ। ਲੇਣ। ਇਹ ਕਟਿੰਗ ਦੀ। ਤੇ ਭਾਜੀ ਨਵ ਕਟਰਾ ਲੈ ਗਏ ਚੁੱਕੇ। ਤੇ ਰੁਪਇਆ 1100 ਇਹ ਗੱਲੇ ਤੇ ਉਹ ਵੀ ਲੈ ਗਏ। ਇਹ ਕਦੋਂ ਨਹੀਂ ਘਟਾਏ। ਇਹ ਰਾਤ ਦੀ ਜੋ ਹੋਈ ਤੇ ਤਾਨੂੰ ਇਸ ਤਰ੍ਹਾਂ ਪਤਾ ਲੱਗਾ ਕਿ ਤੁਹਾਨੂੰ ਆ ਡੇਰੀ ਵਾਲਿਆਂ ਨੇ ਦੱਸਿਆ ਜੀ ਫੋਨ ਕਰਕੇ ਮੈਨੂੰ ਸਵੇਰੇ 7:00 ਵਜੇ ਕਿੰਨੀ ਅੰਦਵਾਨਾਂ ਦੀ ਚੋਰੀ ਹੋਈ ਇਹ ਧੂੰ ਕਿਉਂ ਹੋਈ ਚੋਰੀ ਭਾਈ ਈਮਾਨ ਰਾਜੇ ਜੀ ਮਾਗੇ ਉਹ ਕਰਦੇ ਵੀ ਚੋਰ ਫਰੇ ਜਾਣ ਸਾਡੀ ਜਰੀ ਕਾਨੂੰਨੀ ਕਾਰਵਾਈ ਜਰੀ ਆ ਉਹ ਹੋ ਜੇ ਸਾਡਾ ਜਿਹੜਾ ਸਮਾਨ ਆ ਉਹ ਦਿੱਤਾ ਜਾਏ ਜਾਂ ਸੋ ਉਹਦੀ ਰੋਕੇ ਉਹ ਮੌਕੇ ਤੇ ਪਹੁੰਚੀ ਆ ਜੀ ਕਿਹ ਰਾਜੇ ਉਸ ਦਾ ਵਜ਼ੀ ਆਪਣਾ ਬਕਸ਼ੀ ਵਾਲਾ ਦੁਕਾਨ ਆ ਜੀ ਹੁੰਦਾ ਡੇਰੀ ਸੇਫੇ ਬੰਦਾ ਸੇਰੇ 6:30 ਆਪਣੇ ਘਰ ਆਏ ਆ ਦੁਕਾਨ ਤੇ ਆਉਂਦੇ ਆ ਵੇਖਿਆ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ ਤੇ ਸ਼ਟਰ ਚੋਕਣ ਦੀ ਕੋਸ਼ਿਸ਼ ਕੀਤੀ ਪਰ ਲਰਲਾ ਲੋਗ ਲਗਾਏ ਉਹਦੇ ਗੱਲ ਛੱਡ ਨਹੀਂ ਚੁੱਕਾ ਗਿਆ ਸਾਡੇ ਨਾਲ ਇੱਕ ਦੁਕਾਨ ਹੈ ਜੀ ਗਿਲ ਲਾਈ ਦੀ ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰੋਂ ਤੇ ਲੇਖਾ ਚੋਰੀ ਕੀਤਾ ਗਿਆ ਸਾਡਾ ਨੁਕਸਾਨ ਬਚਾ ਆ ਗਿਆ ਪਰ ਲੋਕ ਦੋਨੇ ਟੁੱਟੇ ਆ ਜੀ ਅਸੀਂ ਇਹ ਮੰਗ ਕਰਦੇ ਆਂ ਵੀ ਜਿਹਦੇ ਆਪਣੇ ਦੋਸ਼ੀ ਨੇ ਤੇ ਕਾਰਵਾਈ ਨਿਕਲੀ ਜੀ ਹੁਣ ਕੋਈ ਕੋਈ ਹਾਂ ਜੀ ਬਤਨ ਜੀ ਲੋਕ ਇਹ ਲੰਮੀ ਨਾਮ ਬੀਲ ਇਹ ਕਟਿੰਗ ਇਹ ਤੇ ਭਾਜੀ ਨਵ ਬੈਕਟਰਾ ਲੱਗਿਆ ਚੁੱਕੇ ਤੇ ਰੁਪਿਆ 1100 ਇਹ ਗੱਲੇ ਤੇ ਉਹ ਵੀ ਲੈਣੇ ਇਹ ਕਦੋਂ ਵੀ ਘਟਣਾ ਇਹ ਰਾਤ ਦੀ ਜੋ ਹੋਈ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਤੁਹਾਨੂੰ ਆ ਡੀਰੀ ਵਾਲਿਆਂ ਨੇ ਦੱਸਿਆ ਜੀ ਫੋਨ ਕਰਕੇ ਮੈਨੂੰ ਸਵੇਰੇ 7:00 ਵਜੇ ਕਿੰਨੀ ਦੁਕਾਨਾਂ ਤੇ ਚੋਰੀ ਹੋਈ ਇਹ ਦੋਹਾਂ ਤੇ ਹੋਈ ਤੇ ਚੋਰੀ ਭਾਈ ਈਮਾਨਦਾਰੀ ਮਾਗੇ ਉਹ ਕਰਦੇ ਵੀ ਚੋਰ ਫਰੇ ਜਾਣ ਸਾਡੀ ਜਰੀ ਕਾਨੂੰਨੀ ਕਾਰਵਾਈ ਜਰੀ ਆ ਉਹ ਹੋ ਜੇ ਸਾਡਾ ਜਿਹੜਾ ਸਮਾਨ ਆ ਉਹ ਦਿੱਤਾ ਜਾਏ ਕੇ ਕੋਈ ਕੋਈ ਮੌਕੇ ਤੇ ਪਹੁੰਚੀ ਆ ਜੀ ਉਸ ਦਾ ਜੀ ਆਪਣਾ ਬਕਰੀ ਵਾਲਾ ਦੁਕਾਨ ਆ ਜੀ ਹੁੰਦਾ ਦੇ ਜੀ ਇਥੇ ਜਦੋਂ ਦਾ ਆਖੇਦੇ 6:30 ਜੀ ਆਪਣੇ ਘਰ ਆਏ ਆ ਦੁਕਾਨ ਤੇ ਆਉਂਦੇ ਆ ਵੇਖਾ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ ਤੇ ਸ਼ਟਰ ਚੋਕਣ ਦੀ ਕੋਸ਼ਿਸ਼ ਕੀਤੀ ਪਰ ਅੰਦਰ ਲਾਲ ਲੋਗ ਆ ਲਗਾਏ ਉਹਦੇ ਗੱਲ ਛੱਡ ਨਹੀਂ ਚੁੱਕਾ ਗਿਆ ਸਾਡੇ ਨਾਲ ਇੱਕ ਦੁਕਾਨਾਂ ਦੀ ਗੱਲ ਲਾਈ ਦੀ ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰੋਂ ਤਲ ਦੇਖਾ ਚੋਰੀ ਕੀਤਾ ਗਿਆ ਜੀ ਸਾਡਾ ਨੁਕਸਾਨ ਬਤਾ ਹੋ ਗਿਆ ਪਰ ਲੋਕ ਦੋਲੇ ਟੁੱਟੇ ਆ ਜੀ ਅਸੀਂ ਇਹ ਮੰਗ ਕਰਦੇ ਆਂ ਵੀ ਜਿਹੜੇ ਆਪਣੇ ਦੋਸ਼ੀ ਨੇ ਦੇ ਕਾਰਵਾਈ ਨਿਕੀ ਜੀ ਹਾਂਜੀ ਹਾਂਜੀ ਬਸ ਬੋਲ ਜੀ ਇਹ ਲੰਮੀ ਸੀ ਨਾਮ ਇਹ ਲ ਇਹ ਕਟਿੰਗ ਦੀ ਤੇ ਭਾਜੀ ਨਵ ਬੈਟਰਾ ਲੈ ਲਈਏ ਚੁੱਕੇ ਏ ਆਰਪੀ 1100 ਇਹ ਗੱਲੇ ਤੇ ਉਹ ਵੀ ਲੈ ਲਈ। ਇਹ ਕਦੋਂ ਨਹੀਂ ਘਟਾ ਲਏ। ਇਹ ਰਾਤ ਦੀ ਜੋ ਹੋਈ ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਤੁਹਾਨੂੰ ਆ ਡੀਰੀ ਵਾਲਿਆਂ ਨੇ ਦੱਸਿਆ ਈ ਫੋਨ ਕਰਕੇ ਮੈਨੂੰ ਸਵੇਰੇ 7:00 ਵਜੇ ਕਿੰਨੀ ਅੰਦਵਾਨਾ ਤੇ ਚੋਰੀ ਲਈ ਇਹ ਧੋਹ ਕਿਉਂ ਹੋਈ ਤੇ ਚੋਰੀ ਭਾਈ? ਕੀ ਮੰਗਦਾ ਜੀ? ਮਾਗੇ ਉਹ ਕਰਦੇ ਵੀ ਚੋਰ ਫਰੇ ਜਾਣ। ਸਾਡੀ ਜਰੀ ਕਾਨੂੰਨੀ ਕਾਰਵਾਈ ਜਰੀ ਆ ਉਹ ਹੋ ਜੇ। ਸਾਡਾ ਜਰਾ ਸਮਾਨ ਆ ਉਹ ਦਿੱਤਾ ਜਾਏ। ਪੋਰਟੋ ਕਿ ਪੋਰਟੋ ਮੌਕੇ ਤੇ ਪਹੁੰਚੀ ਹੈ ਕਿ ਨਹੀਂ ਰਹੇ